ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਆਪਣੀ cotton ਦੀ ਕਲੈਕਸ਼ਨ ਹੋਏਗੀ, ਪ੍ਰਿੰਟ ਸੂਟ ਹੋਣਗੇ ਜੀ, ਪ੍ਰਿੰਟ ਸ਼ਰਟ ਹੋਏਗੀ, ਬਾਟਮ ਨਾਲ ਪਲੇਨ ਕੰਟਰਾਸਟ ਹੋਏਗੀ। ਇਹਦੀ ਸਪੈਸ਼ਲ ਆਫਰ ਆ, 1399 ਦੇ ਵਿੱਚ ਤਿੰਨ ਸੂਟ ਤੁਹਾਨੂੰ ਮਿਲਣਗੇ ਜੀ। ਆਲ ਓਵਰ ਇੰਡੀਆ ਜਿਹੜੀ ਸ਼ਿਪਿੰਗ ਆ ਫ੍ਰੀ ਰਹੇਗੀ। ਸ਼ਿਪਿੰਗ ਤੇ ਤੁਹਾਨੂੰ ਕੋਈ ਵੀ ਅਲੱਗ ਤੋਂ ਚਾਰਜਿਸ ਪੇ ਕਰਨ ਦੀ ਲੋੜ ਨਹੀਂ ਹੈਗੀ ਜੀ। 1399 ਦੇ ਵਿੱਚ ਤਿੰਨ ਸੂਟ ਤੁਸੀਂ ਬਾਈ ਕਰ ਸਕਦੇ ਹੋ। ਆਪਣੇ ਅਕੋਰਡਿੰਗ ਕੋਈ ਵੀ ਇਹਨਾਂ ਵਿੱਚੋਂ ਤੁਸੀਂ ਕਲਰ ਸਿਲੈਕਟ ਕਰ ਸਕਦੇ ਹੋ, ਕੋਈ ਵੀ ਤਿੰਨ ਸੂਟ ਤੁਸੀਂ ਬਾਈ ਕਰ ਸਕਦੇ ਹੋ ਆਪਣੀ ਚੋਇਸ ਦੇ ਅਕੋਰਡਿੰਗ। ਚੈੱਕ ਕਰੋ, ਕਾਫੀ ਕਲਰ ਕਲੈਕਸ਼ਨ ਇਹਦੇ ਵਿੱਚ ਹੈਗੀ ਹੈ ਜੀ। ਨੈਕਸਟ ਆ ਬਾਟਮ ਵਰਕ ਵਾਲੇ ਆ ਗਏ ਜੀ, ਪ੍ਰਿੰਟ ਹੋਣਗੇ, ਸ਼ਰਟ ਹੋਏਗੀ ਨਾਲ ਬਾਟਮ ਵਰਕ। ਨੈਕਸਟ ਲੈਸ਼ਿਸ ਦਾ ਕੰਮ ਕੀਤਾ, ਬਾਟਮ ਤੇ ਵਰਕ ਕੀਤਾ ਹੋਇਆ, ਮਸਲੀਨ ਦਾ ਦੁਪੱਟਾ ਰਹੇਗਾ। ਇਹਦੇ ਵਿੱਚ ਦੋ ਰੰਗ ਹੋਣਗੇ ਜੀ। ਦੇਖੋ ਜੀ, ਇੱਦਾਂ ਲੈਸ਼ ਵਗੈਰਾ ਲਗਾ ਕੇ ਰੈਡੀ ਕੀਤਾ, ਨਾਲ ਬਾਟਮ ਤੇ ਵਰਕ ਰਹੇਗਾ। ਨੈਕਸਟ ਆਹ ਬਾਟਮ ਵਰਕ ਵਾਲੇ ਆ ਗਏ ਜੀ, ਨੈਕ ਬਹੁਤ ਸੋਹਣਾ ਬਣਿਆ ਹੋਇਆ। ਨੈਕਸਟ ਆਹ ਵਾਲਾ ਡਿਜ਼ਾਈਨ ਜਿਹੜੇ ਤੇ ਨੈਕ ਤੇ ਵੀ ਬਹੁਤ ਵਧੀਆ ਵਰਕ ਕੀਤਾ ਹੈ ਤੇ ਬਾਟਮ ਤੇ ਵੀ ਕੀਤਾ। ਬਾਕੀ ਜੀ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਵਰਕ ਪਸੰਦ ਆਉਂਦਾ, ਕਿਸੇ ਵੀ ਕਲਰ ਤੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਮਸ਼ੀਨ ਵਰਕ ਦਾ ਕੰਮ ਕੀਤਾ, ਤਾਂ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ ਜੀ। ਆਪਣੇ ਕੋਲ ਹਰ ਤਰ੍ਹਾਂ ਦੇ ਵਰਕ ਅਵੇਲੇਬਲ ਹੈ, ਤੁਸੀਂ ਜਿੱਦਾਂ ਦਾ ਕੋਈ ਕਹੋਗੇ ਉੱਦਾਂ ਦਾ ਤੁਹਾਨੂੰ ਸੂਟ ਰੈਡੀ ਹੋ ਕੇ ਮਿਲ ਜਾਏਗਾ। ਨੈਕਸਟ ਆ cotton ਕਲੈਕਸ਼ਨ ਆਈ ਜਾ ਰਹੀ ਹੈ ਜੀ। ਨੈਕਸਟ ਆ ਮਸਲੀਨ cotton ਦਾ ਬਹੁਤ ਸੋਹਣਾ ਬਾਟਮ ਤੇ ਸਲੀਵਸ ਤੇ ਵਰਕ ਕੀਤਾ ਹੋਏਗਾ, ਘੇਰਾ ਬਣਿਆ, ਨੈਕ ਬਣਿਆ। ਨੈਕਸਟ ਆਹ cotton ਦੇ ਆ ਗਏ ਜੀ, ਨਾਲ cotton ਦੇ ਦੁਪੱਟੇ ਹੋਣਗੇ, ਮਸਲੀਨ cotton ਦੇ ਦੁਪੱਟੇ ਹੋਣਗੇ। ਬਹੁਤ ਸੋਹਣੇ ਖੂਬਸੂਰਤ ਜਿਹੇ ਸੂਟ ਹੈ ਜੀ, ਡਿਫਰੈਂਟ ਜਿਹੇ ਯੂਨੀਕ ਜਿਹੇ ਡਿਜ਼ਾਈਨ ਆ, ਯੂਨੀਕ ਜਿਹੇ ਹੀ ਰੰਗ ਹੈ ਜੀ ਇਹਦੇ ਵਿੱਚ। ਕਲਰ ਕਲੈਕਸ਼ਨ ਚੈੱਕ ਕਰੋ। ਨੈਕਸਟ ਆ ਕੋਟਾ ਡੋਰੀਏ ਦੇ ਸੂਟ ਆ ਗਏ ਜੀ, ਨਾਲ ਕੋਟਾ ਡੋਰੀਏ ਦਾ ਹੀ ਦੁਪੱਟਾ ਰਹੇਗਾ। ਨੈਕਸਟ ਆ cotton ਕਲੈਕਸ਼ਨ ਆ ਗਈ ਜੀ, ਨੈਕ ਬਹੁਤ ਸੋਹਣਾ ਬਣਿਆ, ਚੈੱਕ ਕਰੋ, ਬਹੁਤ ਸੋਹਣੇ ਪ੍ਰਿੰਟ ਸੂਟ ਹੋਣਗੇ ਜੀ cotton ਦੇ। ਨੈਕਸਟ ਆ ਕੋਟਾ ਡੋਰੀਆ ਵਿੱਚ ਇੱਕ ਹੋਰ ਕਲਰ ਅਵੇਲੇਬਲ ਹੈ। ਨੈਕਸਟ ਆ ਬਹੁਤ ਸੋਹਣੇ ਲਾਈਟ ਜਿਹੇ ਸ਼ੇਡ ਡੀਸੈਂਟ ਜਿਹੇ ਹੈਗੇ, ਜਿੱਦਾਂ 50-60 ਪਲੱਸ ਵਾਲੇ ਜਿਹੜੀ ਲੇਡੀਜ਼ ਆ ਵੇਅਰ ਕਰਦੇ ਆ, ਉਹਨਾਂ ਦੇ ਲਈ ਕਲਰ ਇਹ ਬੈਸਟ ਰਹਿਣਗੇ। 6 ਤੋਂ 7 ਰੰਗ ਜਿਹੜੇ ਲਾਈਟ ਜਿਹੇ ਡਿਫਰੈਂਟ ਜਿਹੇ ਹੈਗੇ ਜੀ ਆਪਣੇ ਕੋਲ। ਨੈਕਸਟ ਆ ਪਿਓਰ cotton ਦੇ ਵਿੱਚ ਆ ਗਏ ਜੀ ਸੂਟ, ਬਹੁਤ ਸੋਹਣੀ ਬਾਟਮ ਵੀ ਨਾਲ ਪ੍ਰਿੰਟ 'ਚ ਬਣੀ ਹੋਏਗੀ, ਸ਼ਰਟ ਵੀ ਬਣੀ ਹੋਏਗੀ। ਬਹੁਤ ਸੋਹਣਾ ਜੀ ਸੂਟ ਹੈ ਇਹ। ਇਹਦੇ ਵਿੱਚ ਚੈੱਕ ਕਰੋ, ਕਲਰ ਕਲੈਕਸ਼ਨ ਕਾਫੀ ਹੈਗੀ ਇਹਦੇ ਵਿੱਚ ਵੀ। ਨੈਕਸਟ ਆਹ ਵਾਲਾ ਸੂਟ ਜੀ ਆ ਗਿਆ। ਕਾਫੀ ਡਿਫਰੈਂਟ ਡਿਫਰੈਂਟ ਜਿਹੇ ਸੂਟ ਹੈਗੇ ਆਪਣੇ ਕੋਲ, ਕਾਫੀ ਡਿਜ਼ਾਈਨ ਲੈ ਕੇ ਆਏ। ਵੀਡੀਓ ਨੂੰ ਸਾਰੀ ਨੂੰ ਜ਼ਰੂਰ ਵਾਚ ਕਰਿਓ, ਵੀਡੀਓ ਸਕਿਪ ਨਾ ਕਰਿਆ ਕਰੋ, ਕਿਉਂਕਿ ਹਰੇਕ ਵੀਡੀਓ ਦੇ ਵਿੱਚ ਬਹੁਤ ਹੀ ਆਪਾਂ ਰੰਗ ਦਿਖਾਏ ਹੁੰਦੇ, ਬਹੁਤ ਹੀ ਡਿਜ਼ਾਈਨ ਦਿਖਾਏ ਹੁੰਦੇ ਆ। ਸਾਰੇ ਤਰ੍ਹਾਂ ਦੇ ਆਪਾਂ ਸੂਟ ਲੈ ਕੇ ਆਈਦੇ, ਪ੍ਰਿੰਟ ਵਿੱਚ, ਆਲ ਓਵਰ ਵਿੱਚ, ਕੰਟਰਾਸਟ ਵਿੱਚ ਵੀ ਤੇ ਵਰਕ ਵਾਲੇ ਵੀ।
ਸਾਰੇ ਤਰ੍ਹਾਂ ਦੇ ਆਪਣੇ ਕੋਲ ਸੂਟ ਜਿਹੜੇ ਅਵੇਲੇਬਲ ਹੁੰਦੇ ਆ ਜੀ। ਪ੍ਰਾਈਸ ਸਭ ਦਾ ਡਿਫਰੈਂਟ ਰਹੇਗਾ। ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ, ਸੂਟ ਰਿਲੇਟਡ ਇਨਫੋਰਮੇਸ਼ਨ ਜਿਹੜੀ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ ਤੇ ਤੁਸੀਂ ਮੈਸੇਜ ਕਰਕੇ ਸੂਟ ਰਿਲੇਟਡ ਕੋਈ ਵੀ ਤੁਸੀਂ ਇਨਫੋਰਮੇਸ਼ਨ ਜਿਹੜੀ ਹੈ ਲੈ ਸਕਦੇ ਹੋ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਆ, ਬਕਾਇਦਾ ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਨੈਕਸਟ ਆ ਪਿਓਰ cotton ਦੇ ਸੂਟ ਹੋਣਗੇ, ਨਾਲ ਚੈੱਕ ਕਰੋ ਬਾਟਮ ਬਹੁਤ ਵਧੀਆ ਕੱਟ ਸਟਾਈਲ ਬਣੀ ਹੋਈ ਹੈ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਹੈ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। ਧੰਨਵਾਦ ਜੀ।